ਪੱਤਰਕਾਰ ਦੇ ਉੱਤੇ ਝੂਠੇ ਪਰਚੇ ਦਰਜ ਕਰਨ ਵਾਲਾ SSP Mohali ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ, ਸਾਰੀ ਝੂਠੀ ਸਟੋਰੀ ਬਣਾਈ ਹੈ। ਪੁਲਿਸ ਨੇ ਇਹ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ।
ਲਈ ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ, ਤੁਸੀਂ ਮਤਲਬ ਇਕੱਲੇ ਨਹੀਂ। ਜੇ Press ਦੇ ਉੱਤੇ ਹਮਲਾ ਹੋਇਆ, ਲੋਕਾਂ ਦੇ ਸੂਚਨਾ ਦੇ ਆਧਾਰ ਦੇ ਉੱਤੇ ਹਮਲਾ ਹੋ ਰਿਹਾ।
ਕਰਪਸ਼ਨ ਕਰਦੇ ਹੈ, ਵੱਡੇ ਵੱਡੇ ਘਪਲੇ ਕਰਦੇ ਨੇ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊਂ ਸਾਹਿਬ ਨੇ।
ਇਹਨਾਂ ਦੀ ਪੁਲਿਸ ਅਫਸਰ AIG Malwinder Singh, ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਿਰੌਤੀ ਮੰਗਣ ਦਾ, ਉਹ ਪਰਚਾ ਵੀ ਝੂਠਾ ਹੈ।
ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ।
ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਟੰਗਣ ਦੀ ਪੁਲਿਸ ਨੇ ਤਿਆਰੀ ਕੀਤੀ। ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ, ਤਿੰਨ ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ।
ਇਹ ਜੋ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਰੋਸ ਪ੍ਰਦਰਸ਼ਨ ਦੇਖ ਰਹੇ ਹੋ, ਇਹ ਨਾਰਾਜ਼ਗੀ ਦੇਖ ਰਹੇ ਹੋ, ਇਹ ਨਾਰਾਜ਼ਗੀ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਦੇ ਖਿਲਾਫ ਹੈ। ਸੀਨੀਅਰ ਪੱਤਰਕਾਰ ਰਜਿੰਦਰ ਸਿੰਘ ਤੱਗੜ ਨੂੰ ਝੂਠੇ ਮਾਮਲੇ ਦੇ ਵਿੱਚ ਫਸਾਉਣ ਦੇ ਵਿਰੁੱਧ ਅੱਜ ਮੋਹਾਲੀ ਵਿਖੇ ਪੱਤਰਕਾਰ ਭਾਈਚਾਰਾ, ਵਕੀਲ, ਕਿਸਾਨ, ਮਜ਼ਦੂਰ ਅਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਨੁਮਾਇੰਦੇ ਸੜਕਾਂ ਉੱਤੇ ਉਤਰੇ। ਇਸ ਤੋਂ ਪਹਿਲਾਂ ਜਥੇਬੰਦੀਆਂ ਦੇ ਆਗੂ ਅਤੇ ਮੈਂਬਰ ਮੋਹਾਲੀ ਕੋਰਟ ਦੇ ਬਾਹਰ ਇਕੱਠੇ ਹੋਏ, ਉਪਰੰਤ ਮਾਰਚ ਕਰਦੇ ਹੋਏ SSP ਦਫ਼ਤਰ ਪਹੁੰਚੇ, ਜਿੱਥੇ ਕਿ ਉਹ ਧਰਨਾ ਲਗਾ ਕੇ ਬੈਠ ਗਏ ਅਤੇ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਉੱਥੇ ਹੀ ਬੁਲਾਰਿਆਂ ਨੇ ਮੰਗ ਕੀਤੀ ਹੈ ਕਿ ਪੱਤਰਕਾਰ ਤੱਗੜ ਨੂੰ ਫੌਰੀ ਰਿਹਾ ਕੀਤਾ ਜਾਵੇ ਅਤੇ ਇਸ ਮਾਮਲੇ ਦੀ ਮੋਹਾਲੀ ਤੋਂ ਬਾਹਰ ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਸੀਨੀਅਰ ਉੱਚ ਅਧਿਕਾਰੀ ਦੀ ਨਿਗਰਾਨੀ ਵਿੱਚ ਸਿੱਟ ਦਾ ਗਠਨ ਕਰਕੇ ਨਿਰਪੱਖ ਜਾਂਚ ਕਰਾਈ ਜਾਵੇ।
ਜਿਹੜਾ ਪੁਲਿਸ ਇਹਨਾਂ ਨੇ ਰਿਮਾਂਡ ਲਿਆ, ਸਾਰੀ ਝੂਠੀ ਸਟੋਰੀ ਬਣਾਈ ਹੈ। ਪੁਲਿਸ ਨੇ ਇਹ ਕੋਸ਼ਿਸ਼ ਕੀਤੀ ਹੈ ਵੀ ਇਹ ਇੱਕ ਬਹੁਤ ਵੱਡਾ ਗੈਂਗ ਹੈ, ਹਾਲਾਂਕਿ ਗੱਲ ਇਸ ਤੋਂ ਉਲਟ ਹੈ। ਜੋ ਤੱਗੜ ਸਾਹਿਬ ਨੇ ਗੈਂਗ ਬਣਿਆ ਹੋਇਆ ਪੁਲਿਸ ਦਾ, IAS ਅਫਸਰਾਂ ਦਾ ਤੇ ਕੁਝ ਸਿਆਸਤਦਾਨਾਂ ਦਾ, ਜਿਹੜੇ ਪੰਜਾਬ ਵਿੱਚ ਖਾਸ ਕਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਕਰਪਸ਼ਨ ਕਰਦੇ ਹੈ, ਵੱਡੇ ਵੱਡੇ ਘਪਲੇ ਕਰਦੇ ਨੇ, ਉਹਨਾਂ ਨੂੰ ਉਜਾਗਰ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਨੇ ਤੇ ਦਾਊਂ ਸਾਹਿਬ ਨੇ। ਤੇ ਉਹਨਾਂ ਦਾ ਦਬਾਅ ਪੁਲਿਸ ਦਾ ਮਤਲਬ ਇਹ ਹੈ ਵੀ ਜੇ ਲੋਕਾਂ ਕੋਲ ਆਵਾਜ਼ ਨਾ ਪਹੁੰਚੇ ਜੋ ਵੀ ਅਸੀਂ ਘਪਲੇ ਕਰਦੇ ਹਾਂ, ਤੇ ਜਿਹੜੇ ਘਪਲੇ ਕਰਦੇ ਨੇ ਉਹ 'ਚ IAS, IPS ਜਿਹੜੇ ਲੀਡਰ ਨੇ ਉਹ ਬਚ ਜਾਣ। ਇਹਦੇ ਕਰਕੇ ਸਭ ਤੋਂ ਪਹਿਲਾਂ ਆਪਾਂ Press ਨੂੰ ਦਬਾਈਏ ਤਾਂ ਕਿ ਉਹ ਲੋਕਾਂ ਦੀ ਆਵਾਜ਼ ਹੈ ਜਿਹੜੀ ਮੁੱਖ ਮੰਤਰੀ ਤੱਕ ਨਾ ਪਹੁੰਚੇ। ਅਸੀਂ ਤਾਂ ਇਹ ਉਮੀਦ ਕਰਦੇ ਹਾਂ ਜੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਵੀ ਉਹਨਾਂ ਨੂੰ ਇਹ ਸਾਰੀ ਗੱਲ ਦਾ ਨਹੀਂ ਪਤਾ ਹੋਣਾ। ਅਸੀਂ ਤਾਂ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਹੈ, ਕਿਉਂਕਿ ਅਸੀਂ ਨਹੀਂ ਸੋਚ ਸਕਦੇ ਵੀ ਕਿ ਮੁੱਖ ਮੰਤਰੀ ਜਿਹਨੂੰ 92 ਸੀਟਾਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਉਹ ਕਰ, ਪਰ ਮੁੱਖ ਮੰਤਰੀ ਦੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਮੁੱਖ ਮੰਤਰੀ ਸਾਹਿਬ ਨੂੰ ਵੀ ਸਿਸਟਮ ਉੱਦਾਂ ਹੀ ਹੈ ਜਿੱਦਾਂ 25-30 ਸਾਲ ਤੋਂ ਚੱਲਦਾ, ਉੱਦਾਂ ਹੀ ਤੁਹਾਡੇ ਲੀਡਰ ਹੈ ਜਿਹੜੇ ਹੇਠਾਂ ਮੰਤਰੀ ਹੈ, MLA ਹੈ, ਉਹ ਪੈਸੇ ਲੈਂਦੇ ਨੇ, ਉੱਦਾਂ ਹੀ ਤੁਹਾਡੇ IAS IPS ਅਫਸਰ ਜਿਹੜੇ ਚੰਗੀ ਚੰਗੀਆਂ ਪੋਸਟਾਂ ਤੇ ਬੈਠੇ ਆ, ਉਹ ਉੱਦਾਂ ਹੀ ਇਹਨਾਂ ਲੋਕਾਂ ਤੋਂ ਉਹੀ ਨੈਕਸਸ ਹੈ, ਫਰਕ ਕੋਈ ਨਹੀਂ ਪਿਆ। ਅਫਸਰ ਬਦਲ ਗਏ, ਸਰਕਾਰ ਬਦਲ ਗਈ, ਉੱਦਾਂ ਹੀ ਚੱਲ ਰਿਹਾ। ਅਸੀਂ ਸਾਰਾ ਵਕੀਲ ਭਾਈਚਾਰਾ, ਮੈਂ ਇੰਡੀਅਨ ਐਸੋਸੀਏਸ਼ਨ ਆਫ ਲਾਇਰਸ ਵੱਲੋਂ ਪੂਰਾ ਭਰੋਸਾ ਦਿੰਦਾ ਹੈ ਪੱਤਰਕਾਰ ਭਾਈਚਾਰੇ ਨੂੰ, ਅਸੀਂ ਡਟ ਕੇ ਤੁਹਾਡੇ ਨਾਲ ਖੜਾਂਗੇ, ਅਸੀਂ ਸੜਕਾਂ ਤੇ ਵੀ ਆਵਾਂਗੇ, ਅਸੀਂ ਤੁਹਾਡੇ ਸੁਪਰੀਮ ਕੋਰਟ ਤੱਕਰ ਜੇ ਕਿਸੇ ਪੱਤਰਕਾਰ ਨਾਲ ਧੱਕਾ ਹੁੰਦਾ ਤੱਗੜਵਾਲ ਸਾਹਿਬ ਨਾਲ, ਅਸੀਂ ਫ੍ਰੀ ਕੇਸ ਲੜਾਂਗੇ ਤੇ ਹਰ ਵਕਤ ਅਸੀਂ ਖੜੇ ਹਾਂ।
ਅੱਜ ਅਸੀਂ ਨਹੀਂ ਇਕੱਠੇ ਹੋਏ, ਆਮ ਜਨਤਾ ਇਸ ਲਈ ਇਕੱਠੀ ਹੋਈ, ਮੀਡੀਆ ਹਮੇਸ਼ਾ ਸਾਡੀ ਆਵਾਜ਼ ਬੁਲੰਦ ਕਰਦਾ ਤੇ ਵੱਡੇ ਵੱਡੇ ਘਪਲੇ ਐਕਸਪੋਜ਼ ਕਰਦਾ, ਤੇ ਅੱਜ ਮੀਡੀਆ ਤੇ ਲੋਕਤੰਤਰ ਦੇ ਚੌਥੇ ਥੰਮ ਤੇ ਹਮਲਾ ਕੀਤਾ ਪੁਲਿਸ ਨੇ। ਸਾਡੇ ਮਾਮਲੇ ਉਜਾਗਰ ਕਰਨ ਕਾਰਨ ਮੋਹਾਲੀ ਪੁਲਿਸ ਦੇ SSP ਨੇ ਰਜਿੰਦਰ ਸਿੰਘ ਤੱਗੜ ਦੇ ਉੱਤੇ ਝੂਠੇ ਪਰਚੇ ਦਰਜ ਕੀਤੇ ਆ। ਪਹਿਲੇ ਪਰਚਾ ਜਿਹੜਾ 7 ਨੰਬਰ ਪਰਚਾ ਹੈਗਾ ਥਾਣੇ 'ਚ 8 ਫੇਜ਼ ਦੇ ਵਿੱਚ, ਇਹਨਾਂ ਦੀ ਪੁਲਿਸ ਅਫਸਰ AIG Malvinder Singh ਉਹਦੇ ਉੱਤੇ ਦਰਜ ਕੀਤਾ 15 ਲੱਖ ਦੀ ਫਿਰੌਤੀ ਮੰਗਣ ਦਾ। ਉਹ ਪਰਚਾ ਵੀ ਝੂਠਾ ਹੈ, ਹੌਲੀ ਹੌਲੀ ਸਾਬਤ ਹੋਏਗਾ। ਉਹਦੇ ਵਿੱਚ ਰਜਿੰਦਰ ਸਿੰਘ ਤੱਗੜ ਨੂੰ ਟੰਗਣ ਦੀ ਪੁਲਿਸ ਨੇ ਤਿਆਰੀ ਕੀਤੀ, ਉਹ ਅਦਾਲਤ ਵਿੱਚ ਚਲੇ ਗਏ। ਅਦਾਲਤ ਦੇ ਵਿੱਚ ਉਹਨੇ ਮੰਗੀ ਹੈ ਐਂਟੀਸਪੇਟਰੀ ਬੇਲ, ਤਾਂ ਮੋਹਾਲੀ ਪੁਲਿਸ ਨੇ ਬਿਆਨ ਦਿੱਤਾ ਕਿ ਇਸ ਉੱਤੇ ਕੋਈ ਪਰਚਾ ਦਰਜ ਹੈ ਨਹੀਂ, ਇਸ ਕਰਕੇ ਇਹਨੂੰ ਜ਼ਮਾਨਤ ਦੀ ਕੋਈ ਲੋੜ ਹੈ ਨਹੀਂ, ਅਸੀਂ ਗ੍ਰਿਫਤਾਰ ਨਹੀਂ ਕਰਨਾ। ਫਿਰ ਅਦਾਲਤ ਨੇ ਕਿਹਾ ਠੀਕ ਹੈ, ਪਰਚਾ ਤਾਂ ਹੈ ਨਹੀਂ, ਗ੍ਰਿਫਤਾਰੀ ਵੀ ਨਹੀਂ ਬਣਦੀ, ਜ਼ਮਾਨਤ ਵੀ ਦੇਣੀ ਨਹੀਂ ਬਣਦੀ, ਜਾਂ ਪਰਚੇ ਹੈ ਨਹੀਂ, ਪਰ ਠੀਕ ਹੈ, ਜੇ ਮੋਹਾਲੀ ਪੁਲਿਸ ਨੇ ਕਦੇ ਗ੍ਰਿਫਤਾਰ ਕਰਨਾ 7 ਦਿਨ ਦਾ ਨੋਟਿਸ ਦੇ ਦਿਓ। ਤਾਂ ਮੋਹਾਲੀ ਪੁਲਿਸ ਨੇ ਨੋਟਿਸ ਨਹੀਂ ਦਿੱਤਾ। ਅਖੀਰ ਨੂੰ ਜਦੋਂ ਹੋਰ ਤੱਗੜ ਸਾਹਿਬ ਬਹੁਤ ਸਾਰੀ ਸਟੋਰੀ ਮੋਹਾਲੀ ਪੁਲਿਸ ਦੇ ਖਿਲਾਫ ਚਲਾਉਣ ਲੱਗ ਪਏ ਤਾਂ ਨੋਟਿਸ ਦੇਤਾ 7 ਦਿਨ ਦਾ। ਤੇ SHO ਦਾ 8 ਫੇਜ਼ ਥਾਣੇ ਦਾ ਆਡੀਓ ਆਈ, ਉਹਨੇ ਕਿਹਾ ਕਿ ਮੇਰੀ ਰਿਕਾਰਡਿੰਗ ਕਰ ਲੈ, ਮੈਂ ਕਾਨੂੰਨ ਦੀ ਪਾਲਣਾ ਕਰਨ ਵਾਲਾ ਬੰਦਾ ਹੈਗਾ, ਵਧੀਆ ਬੰਦਾ ਹੈਗਾ, ਮੈਂ ਤੇਰੀ ਕੋਈ ਗ੍ਰਿਫਤਾਰੀ ਨਹੀਂ ਪਾਉਂਦਾ, ਤੇਰੇ ਤੇ ਕੋਈ ਪਰਚਾ ਨਹੀਂ ਹੈਗਾ, ਤੂੰ ਆ ਕੇ ਬਿਆਨ ਦੇ ਜਾ। ਉਹ ਆ ਕੇ ਬਿਆਨ ਦੇ ਗਏ। ਇਹਦਾ ਮਤਲਬ ਐਸ 8 ਫੇਜ਼ ਦੇ ਥਾਣੇਦਾਰ ਵੀ ਕਹਿ ਰਹੇ ਕੋਈ ਪਰਚਾ ਹੈ ਨਹੀਂ, ਅਦਾਲਤ ਵਿੱਚ ਵੀ ਪੁਲਿਸ ਕਹਿ ਰਹੀ ਕੋਈ ਪਰਚਾ ਹੈ ਨਹੀਂ। ਉਸ ਤੋਂ 2 ਘੰਟੇ ਬਾਅਦ 15 ਬੰਦੇ ਬਿਨਾਂ ਵਰਦੀ ਤੋਂ, 3 ਬੰਦੇ ਵਰਦੀ ਵਾਲੇ ਤੱਗੜ ਸਾਹਿਬ ਨੂੰ ਚੱਕ ਕੇ ਲੈ ਗਏ। ਜਦੋਂ ਚੱਕ ਕੇ ਲੈ ਗਏ 15-18 ਘੰਟੇ ਪਤਾ ਨਹੀਂ ਲੱਗਾ ਕਿਹੜੇ ਜ਼ਿਲ੍ਹੇ ਦੀ ਪੁਲਿਸ ਲੈ ਗਈ, ਅਣਪਛਾਤੀ ਪੁਲਿਸ ਲੈ ਗਈ ਜਾਂ ਗੈਂਗਸਟਰ ਕੋਈ ਲੈ ਗਿਆ ਜਾਂ ਗੁੰਡੇ ਲੈ ਗਏ ਜਾਂ ਕੋਈ ਨੇਤਾ ਲੈ ਗਿਆ, ਸਾਨੂੰ ਪਤਾ ਨਹੀਂ ਸੀ ਇਹਦਾ। ਪਰ ਸਾਡੇ ਬੰਦੇ ਘੁੰਮਣ ਲੱਗੇ। ਅਖੀਰ ਨੂੰ ਮੈਂ ਕਹਾਂ ਵੀ ਸਾਨੂੰ ਲੱਭਦੇ ਲੱਭਦੇ, ਜਿੱਦਾਂ ਢੇਰ ਦੇ ਵਿੱਚੋਂ ਰੂੜੀ ਦੇ ਵਿੱਚੋਂ ਸੂਈ ਲੱਭਦੇ ਹੁੰਦੇ ਆ, ਸਾਨੂੰ ਰਜਿੰਦਰ ਸਿੰਘ ਤੱਗੜ 8 ਫੇਜ਼ ਦੇ ਥਾਣੇ 'ਚ ਬੈਠੇ ਮਿਲੇ, ਇੱਕ ਫੇਜ਼ ਮੋਹਾਲੀ ਦੇ ਥਾਣੇ 'ਚ ਬੈਠੇ ਮਿਲੇ। ਉਦੋਂ ਮੌਕੇ ਤੇ DSP ਸਾਹਿਬ ਮੌਜੂਦ ਸੀਗੇ। DSP ਸਾਹਿਬ ਨੇ ਮੈਨੂੰ ਬੜੇ ਵਧੀਆ ਤਰੀਕੇ ਨਾਲ ਦੱਸਿਆ ਕਿ FIR number 37 'ਚ ਅਰੈਸਟ ਕੀਤਾ ਗਿਆ ਤੇ ਉਹਦੇ ਵਿੱਚ ਅਸੀਂ ਪੇਸ਼ ਕਰਾਂਗੇ। FIR ਦੀ ਕਾਪੀ ਪੁਲਿਸ ਨੇ ਨਾ ਆਨਲਾਈਨ ਪਾਈ ਨਾ ਸਾਨੂੰ ਕਾਪੀ ਦਿੱਤੀ। ਹੁਣ ਉਹ FIR ਕੀ ਹੈ ਕਿ ਇਸੇ ਪੁਲਿਸ ਦਾ AIG Malvinder Singh Sidhu SC ਜਾਲੀ ਜਾਤੀ ਸਰਟੀਫਿਕੇਟਾਂ ਦੇ ਆਧਾਰ ਤੇ ਜਿਹੜਾ ਮੋਰਚਾ ਲੱਗਿਆ, ਉਹਨੂੰ 30,000 ਰੁਪਏ ਦੇ ਕੇ ਸਪਾਂਸਰ ਕਰਦਾ। ਇਸ ਕਰਕੇ ਉਹ ਮਲਵਿੰਦਰ ਸਿੰਘ ਦੇ ਪਰਚਾ ਦਰਜ ਪੁਲਿਸ ਨੇ ਖੁੰਦਕ 'ਚ ਕੀਤਾ ਕਿ ਉਹਨੂੰ ਜੇਲ੍ਹ ਤੋਂ ਬਾਹਰ ਨਹੀਂ ਆਣ ਦੇਣਾ। ਜਦੋਂ ਉਹ ਬਾਹਰ ਆਣ ਲੱਗਿਆ, ਉਸੇ ਦਿਨ ਹਾਈ ਕੋਰਟ ਦਾ ਆਰਡਰ, ਜਦੋਂ ਜ਼ਮਾਨਤ ਹੋਈ, ਉਹਨੂੰ ਮੌਕੇ ਤੇ ਅੰਦਰ ਕਰ ਲਿਆ। ਤੇ ਹੁਣ SSP Mohali ਨੂੰ ਲੱਗਿਆ ਕਿ ਰਜਿੰਦਰ ਸਿੰਘ ਤੱਗੜ ਤਾਂ ਬਚ ਗਿਆ ਜਿਹੜਾ ਸਾਡੇ ਖਿਲਾਫ ਕੰਮ ਕਰਦਾ, ਤਾਂ ਉਹਨੂੰ ਘਰੋਂ ਚੱਕ ਕੇ ਲਿਆ ਕੇ ਉਸ 30,000 ਰੁਪਏ ਜਿਹੜਾ ਧਰਨਾ ਸਪਾਂਸਰ ਕੀਤਾ, ਉਹ ਚ ਅਰੈਸਟ ਪਾ ਲਈ। ਤੇ ਹੁਣ ਮੋਹਾਲੀ ਪੁਲਿਸ ਨੂੰ ਗੈਂਗਸਟਰ ਬਣਾਉਣ ਦੀ ਤਿਆਰੀ 'ਚ ਹੈ, ਫਿਰੌਤੀ ਗੈਂਗ ਬਣਾਉਣ ਦੀ ਤਿਆਰੀ 'ਚ ਹੈ।
ਤੇ 30,000 ਦਾ ਦੋਸ਼ ਕੀ ਲਾਇਆ ਵੀ ਕਿੱਥੋਂ ਕਿਵੇਂ
30,000 ਦਾ ਦੋਸ਼ FIR ਜੇ ਪੜ੍ਹੋ ਤੁਸੀਂ, ਅੱਜ ਕਿਸੇ ਤਰੀਕੇ ਨਾਲ ਮਿਲੀ ਹੈ, ਉਹ 'ਚ ਲਿਖਿਆ ਮਲਵਿੰਦਰ ਸਿੰਘ AIG ਨੇ ਜਿਹੜਾ SC ਜਾਲੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਮੋਰਚਾ ਲੱਗਿਆ, ਚੋਰ ਫੜੋ ਮੋਰਚਾ, ਉਹ ਤੇ 30,000 ਰੁਪਇਆ ਉਹਨੇ ਮਦਦ ਕੀਤੀ ਹੈ ਸਰਕਾਰੀ ਅਫਸਰ ਹੋਣ ਕਰਕੇ।
ਨਹੀਂ, ਪਰ ਤੱਗੜ ਨੇ ਕੀ ਕੀਤਾ?
ਹੁਣ ਤੱਗੜ ਦੀ ਗੱਲ ਹੈ ਯਾਰ, ਤੁਹਾਡਾ AIG ਦੇ ਗਿਆ 30,000 ਰੁਪਇਆ, ਉਹ ਕਾਲਾ ਚੋਰ ਸੀ ਸਾਨੂੰ ਨਹੀਂ ਪਤਾ, ਉਹਨੇ ਕਾਲੇ ਚੋਰ ਨੂੰ ਦਿੱਤੀ ਸਾਨੂੰ ਨਹੀਂ ਪਤਾ, ਤੱਗੜ ਦਾ ਕੀ ਸੰਬੰਧ ਹੈ? ਤੱਗੜ ਤੁਹਾਡੀ ਤਰ੍ਹਾਂ ਇੱਕ ਪੱਤਰਕਾਰ ਹੈ, ਉਹ ਮੋਰਚੇ ਨੂੰ ਕਵਰ ਕਰਨ ਗਿਆ। ਹੁਣ ਤੱਗੜ ਨੂੰ ਤੇ ਅਰੈਸਟ ਖੁੰਦਕ ਦੇ SSP Mohali ਨੇ ਕੀਤਾ ਤੇ ਹੁਣ ਬਿਆਨ ਦਿੱਤੀ ਜਾ ਰਿਹਾ ਹੈ, ਅਦਾਲਤ ਵਿੱਚ ਰੌਲਾ ਪਾਇਆ ਜਾ ਰਿਹਾ, ਇਹ ਫਿਰੌਤੀ ਗੈਂਗ ਹੈ ਜੀ, ਇਸ ਤਰੀਕੇ ਨਾਲ ਕਰਦਾ। ਇਹ ਸਾਰਾ ਸਾਡੇ ਲੋਕਤੰਤਰ ਦੇ ਥੰਮ ਤੇ ਹਮਲਾ ਹੈ ਤੇ ਤੱਗੜ ਨੂੰ ਤੰਗ ਕਰਨਾ, ਮਤਲਬ ਉਸ ਤੋਂ ਬਾਅਦ ਬਾਕੀ ਸਾਰਿਆਂ ਨੂੰ ਟੰਗਿਆ ਜਾਣਾ। ਇਸ ਕਰਕੇ ਅਸੀਂ ਆਮ ਪਬਲਿਕ ਪੱਤਰਕਾਰਾਂ ਦੇ ਹੱਕ 'ਚ ਆਏ ਹਾਂ।
ਤੋਂ ਹੁਣ ਅਸੀਂ DIG ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ। ਪਹਿਲਾਂ ਇੱਥੇ ਧਰਨਾ ਲਾਇਆ SSP office ਦੇ ਸਾਹਮਣੇ, ਇਹ ਤੋਂ ਪਹਿਲਾਂ ਅਸੀਂ ਅਦਾਲਤ ਦੇ ਵਿੱਚ ਵੀ ਇਕੱਠੇ ਹੋਏ ਸੀ ਉਧਰ। ਉਹਨਾਂ ਨੂੰ ਸਿਰਫ ਉਹਨਾਂ ਨਾਲ ਇੱਕ ਯਕਜਹਿਤੀ ਪ੍ਰਗਟ ਕਰਨ ਲਈ, ਉਹਨਾਂ ਨਾਲ ਇੱਕ ਉਹਨਾਂ ਨੂੰ ਏਕਤਾ ਦਿਖਾਉਣ ਲਈ ਵੀ ਅਸੀਂ ਤੁਹਾਡੇ ਪਿੱਛੇ ਹਾਂ, ਤੁਸੀਂ ਮਤਲਬ ਇਕੱਲੇ ਨਹੀਂ। ਜੇ Press ਦੇ ਉੱਤੇ ਹਮਲਾ ਹੋਇਆ, ਲੋਕਾਂ ਦੇ ਸੂਚਨਾ ਦੇ ਅਧਿਕਾਰ ਦੇ ਉੱਤੇ ਹਮਲਾ ਹੋ ਰਿਹਾ, ਤਾਂ ਅਸੀਂ ਸਾਰੇ ਤੁਹਾਡੇ ਨਾਲ ਹਾਂ। ਤੇ ਅੱਜ ਅਸੀਂ ਇਹ DIG ਸਾਹਿਬ ਨੂੰ ਮੰਗ ਪੱਤਰ ਦਿੱਤਾ। ਇਹ ਤੋਂ ਬਾਅਦ ਅਸੀਂ CM ਸਾਹਿਬ ਨੂੰ ਵੀ ਮਿਲਣ ਦਾ ਪ੍ਰੋਗਰਾਮ ਹੈ ਮੋਹਾਲੀ Press ਕਲੱਬ ਵੱਲੋਂ। ਤੇ ਪਰ ਇਹ ਜਿਹੜਾ ਘਟਨਾ ਵਾਪਰੀ ਹੈ, ਇਹ ਘਟਨਾ ਬਹੁਤ ਹੀ ਮੰਦਭਾਗੀ ਤੇ ਲੋਕਾਂ ਤੇ ਦਹਿਸ਼ਤ ਪਾਉਣ ਵਾਲੀ ਘਟਨਾ ਹੈ। ਇੱਕ ਪੱਤਰਕਾਰ ਗਲਤ ਕੁਰੀਤੀਆਂ ਜਿਹੜੀਆਂ ਪੁਲਿਸ ਦੀਆਂ ਕਾਰਵਾਈਆਂ ਨੇ ਉਹਨਾਂ ਨੂੰ ਐਕਸਪੋਜ਼ ਕਰ ਰਿਹਾ ਹੈ ਤੇ ਪੁਲਿਸ ਨੇ ਉਸੇ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਡਰਾਉਣ ਲਈ, ਉਹਦੀ ਜ਼ੁਬਾਨ ਬੰਦ ਕਰਨ ਲਈ ਉਹਦੇ ਖਿਲਾਫ ਕੇਸ ਦਰਜ ਕਰ ਲਿਆ। ਤੇ ਅਸੀਂ ਇਸ ਗੱਲ ਦੀ ਨਿਖੇਧੀ ਵੀ ਕਰਦੇ ਹਾਂ। ਇਕੱਲਾ ਉਹਨਾਂ ਨੇ ਇਹੀ ਨਹੀਂ ਕੀਤਾ, DSP 1 Mohali ਨੇ ਉੱਥੋਂ ਰੀਡਰ ਨੇ ਉਹਦੇ ਨੇ ਸਾਡੇ Press ਕਲੱਬ ਦੇ ਮੈਨੇਜਰ ਨੂੰ ਵੀ ਫੋਨ ਕੀਤਾ ਵੀ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਪੇਸ਼ ਹੋਵੋ, ਕਿਉਂਕਿ ਤੁਹਾਡੇ ਕੋਲੇ ਸਾਡੇ ਤੱਗੜ ਦੇ ਖਾਤੇ 'ਚ ਇੱਕ ਪੇਮੈਂਟ ਤੁਹਾਡੇ ਖਾਤੇ 'ਚ ਆਈ ਹੋਈ ਹੈ ਮੋਹਾਲੀ Press ਕਲੱਬ ਦੇ। ਮਤਲਬ ਉਹਨੂੰ ਐ ਬਣਾਤਾ ਵੀ ਜਿਵੇਂ ਕੋਈ ਉਹ ਬਹੁਤ ਵੱਡਾ ਡਾਕੂ ਲੁਟੇਰਾ ਜਾਂ ਕੋਈ ਬੜਾ ਗੈਂਗਸਟਰ ਜਾਂ ਕੋਈ ਬੜਾ ਮਤਲਬ ਪੈਸਾ ਦਾ ਲੈਣ ਦੇਣ ਕਰਨ ਵਾਲਾ ਠੱਗ ਠੋਰ ਹੁੰਦਾ। ਮਤਲਬ ਮੈਂ ਕਹਿੰਦਾ ਵੀ ਦੇਖੋ, ਇੱਕ ਬੰਦਾ ਠੱਗੀਆਂ ਨੂੰ ਐਕਸਪੋਜ਼ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰਤ ਕਰ ਰਿਹਾ ਹੈ। ਇਹਦੇ ਉਲਟ ਆ 30,000 ਰੁਪਏ ਦਾ ਇਲਜ਼ਾਮ ਲਾ ਕੇ ਉਹਨਾਂ ਦੀ ਡੀਆਈਜੀ ਉਹਨਾਂ ਨੂੰ ਦੇ ਰਿਹਾ ਤੇ ਇਹ ਤੱਗੜ ਉੱਥੇ ਉਸ ਧਰਨੇ ਵਿੱਚ ਬੈਠੇ ਉਹਦੀ ਫੋਟੋ ਦਿਖਾ ਕੇ ਵੀ ਇਹ ਜੀ ਉਹਨਾਂ ਦੀ ਮਦਦ ਕਰ ਰਹੇ ਨੇ ਰਲ ਮਿਲ ਕੇ।
ਧਰਨੇ ਲਈ ਫੰਡ ਦੇਣਾ ਕੋਈ ਗੁਨਾਹ ਤਾਂ ਨਹੀਂ?
ਮੈਂ ਕਿਹਾ ਜੀ, ਇਹ ਕੋਈ ਐਕਸਟੋਰਸ਼ਨ ਦਾ ਕੇਸ ਹੀ ਨਹੀਂ ਹੈਗਾ। ਜੇ ਮੈਂ ਭਾਵੇਂ ਮੈਂ ਕੁਛ ਹਾਂ, ਜੇ ਮੈਨੂੰ ਲੱਗਦਾ ਵੀ ਆਹ ਧਰਨਾ ਜਾਇਜ਼ ਹੈ ਤੇ ਮੇਰਾ ਮਦਦ ਕਰਨਾ ਫਰਜ਼ ਹੈ, ਪਰ ਐਕਸਟੋਰਸ਼ਨ ਵਿੱਚ ਕੀ ਹੈ? ਕਿਹਨੇ ਕੀ ਤੋਂ ਐਕਸਟੋਰਸ਼ਨ ਕੀਤੀ? ਇਹ ਕੰਮ ਬਿਲਕੁਲ ਉਹੀ ਹੈ ਨਿਊਜ਼ ਕਲਿੱਕ ਵਾਲੇ, ਜਿਵੇਂ ਦਿੱਲੀ ਦੇ ਵਿੱਚ ਉਹਨਾਂ ਨੇ ਕਿਸਾਨ ਧਰਨੇ ਦੀ ਰਿਪੋਰਟ ਕਰਨ ਤੇ ਉਹਨਾਂ ਦੇ ਸਾਰੇ ਐਡੀਟਰ ਨੂੰ, ਨਿਊਜ਼ ਐਡੀਟਰ ਸਭ ਨੂੰ ਫੜ ਕੇ ਅੰਦਰ ਕਰਿਆ। ਇਹ ਹੁਣ ਜਿਹੜੀ ਹਿੰਦੁਸਤਾਨ ਦੇ ਵਿੱਚ ਵੀ ਤੇ ਇੱਥੇ ਇਹ ਪੰਜਾਬ ਦੀ ਪੁਲਿਸ ਵੀ ਬਿਲਕੁਲ ਇਹ ਜਿਹੜੀ ਲੋਕਾਂ ਤੱਕ ਸੂਚਨਾ ਪਹੁੰਚਦੀ ਹੈ, ਉਹਦਾ ਗਲ ਘੁੱਟਣ ਦੀ ਇਹ ਤਿਆਰੀ ਹੈ।
ਡੀਆਈਜੀ ਤੋਂ ਕੀ ਮੰਗ ਕੀਤੀ ਹੈ?
ਡੀਆਈਜੀ ਤੋਂ ਅਸੀਂ ਕਿਹਾ ਵੀ ਇਹ ਝੂਠਾ ਕੇਸ ਹੈ, ਬਿਲਕੁਲ ਇਹ ਵਾਪਸ ਕੀਤਾ ਜਾਵੇ ਤੇ ਜਿਹਨਾਂ ਦੇ ਖਿਲਾਫ ਉਹਨੇ ਰਿਪੋਰਟਿੰਗ ਕੀਤੀ, ਉਹਨਾਂ ਦੀ ਪੜਤਾਲ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਜੇ ਉਹ ਨਹੀਂ ਵਾਪਸ ਕਰਦੇ ਤਾਂ ਅਸੀਂ ਪਹਿਲੀ ਗੱਲ ਅਸੀਂ ਹੁਣ ਮੁੱਖ ਮੰਤਰੀ ਨੂੰ ਮਿਲਣਾ। ਜੇ ਇਹ ਤੋਂ ਬਾਅਦ ਵੀ ਕੋਈ ਗੱਲ ਨਹੀਂ ਹੁੰਦੀ ਤਾਂ ਅਸੀਂ ਇਹਨੂੰ ਕੰਟੀਨਿਊ ਰੱਖਾਂਗੇ। ਇਹਦੇ ਖਿਲਾਫ ਮਤਲਬ ਜਿਹੜਾ ਲੋਕਾਂ ਨੂੰ ਲਾਮਬੰਦ ਕਰਕੇ ਇਹਨੂੰ ਵਾਪਸੀ ਤੱਕ ਅਸੀਂ ਲੜਾਈ ਜਾਰੀ ਰੱਖਾਂਗੇ।
ਹੁਣ ਵੇਖਣਾ ਇਹ ਅਹਿਮ ਰਹੇਗਾ ਕਿ ਆਖਰਕਾਰ ਕਦੋਂ ਪੱਤਰਕਾਰ ਤੱਗੜ ਨੂੰ ਰਿਹਾ ਕੀਤਾ ਜਾਂਦਾ ਹੈ, ਕਦੋਂ ਸਿੱਟ ਬਣਦੀ ਹੈ ਤੇ ਕਦੋਂ ਇਸ ਮਾਮਲੇ ਦੀ ਨਿਰਪੱਖ ਜਾਂਚ ਹੋਵੇ। ਜਾਂਚ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਵੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।